ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਵਧੀਆ ਹੋਣੇ। ਇਹ ਵੀਡੀਓ ਬੜੀ ਖਾਸ ਹੋਣੇ ਵਾਲੀ ਹੈ, ਐਂਡ ਤੱਕ ਦੇਖਣੀ ਹੈ ਇਹ ਵੀਡੀਓ ਤੁਸੀਂ। ਜਿੱਦਾਂ ਕਿ ਕਿਸੇ ਦੇ ਪਿੰਪਲ ਵਗੈਰਾ ਹੋ ਜਾਂਦੇ ਆ, ਕੋਈ ਹੋਰ ਸਕਿਨ ਐਲਰਜੀ ਵਗੈਰਾ ਹੁੰਦੀ ਹੈ, ਤਾਂ ਉਹਦੇ ਲਈ ਆਪਾਂ ਨੂੰ ਇੱਕ ਚੀਜ਼ ਬਣਾਉਣੀ ਹੈ ਘਰ ਬੈਠੇ, ਜਿਹੜਾ ਤੁਸੀਂ ਵੀ ਬਣਾ ਸਕਦੇ, ਨਾਰਮਲ ਹੈ, ਬਾਹਰ ਦੇ ਕੋਈ ਸਾਬਣ ਸੁਬਣ ਲੈਣ ਦੀ ਲੋੜ ਨਹੀਂ ਆਪਾਂ ਨੂੰ। ਚਲੋ ਉਹਦੇ ਵਾਸਤੇ ਲਿਆਂਦੇ ਆਪਾਂ ਨੂੰ ਕੁਝ ਆਹ ਨਿੰਮ ਦੇ ਪੱਤੇ, ਦਿਖਾ ਦੇ ਤੁਹਾਨੂੰ। ਇਹ ਨਿੰਮ ਦੇ ਪੱਤੇ ਲਿਆਂਦੇ ਤੇ ਮੰਗਾਏ ਤੇ ਬਾਈ ਆਪਾਂ ਨੂੰ ਥੋੜ੍ਹੇ ਜਿਹੇ। ਹੁਣ ਇਹਨਾਂ ਨੂੰ ਮਾੜਾ ਜਿਹਾ ਵਾਸ਼ ਕਰਕੇ ਬਾਕੀ ਅੱਗੇ ਦਿਖਾਉਂਦੇ ਤੁਹਾਨੂੰ ਕਿਵੇਂ ਕਿਵੇਂ ਪ੍ਰੋਸੈਸ ਆ। ਵੀਡੀਓ ਐਂਡ ਤੱਕ ਦੇਖਿਓ ਪੂਰੀ। ਕਰ ਥੱਪੜ।
ਨਹੀਂ, ਮੈਂ ਤਾਂ ਕਿਆ ਬੋਲਣਾ, ਨਿੰਮ ਮੈਂ ਕਿਹਾ ਬਹੁਤ ਸੋਹਣੀ ਲਿਆਂਦੀ ਹੋਈ ਹੈ।
ਚੱਲ ਪਹਿਲਾਂ ਲੋਕਾਂ ਨੂੰ ਦੱਸਣ ਤੇ ਗੱਲ।
ਹੈਂ।
ਇਹ ਲਿਆ ਕੇ ਇਕੱਲੇ ਪੱਤੇ ਆਪਾਂ ਨੂੰ ਹੁਣ ਵਾਸ਼ ਵੀ ਕਰਨੇ ਇਹ, ਤਾਂ ਸਾਫ ਸੁਥਰਾ ਬਣਾ। ਫੜ ਇਹ ਬਈ, ਕੱਲਾ ਕੱਲਾ ਤੋੜ ਕੇ ਪਾ ਲਿਓ ਜੱਗ ਵਿੱਚ ਆਪਣੇ ਜਾਂ ਕਿਸੇ ਭਾਂਡੇ ਵਿੱਚ, ਫਿਰ ਉਹਨੂੰ ਕਰਨਾ ਵਾਸ਼। ਫੜ ਤੋੜ। ਨਿੰਮ ਦੀ ਹੈ ਨਾ,
ਹੈਲੋ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਇਹ ਦੇਣਾ ਆਪਾਂ ਨੂੰ ਚੰਗੀ ਤਰ੍ਹਾਂ ਧੋ, ਜਿਹੜੀ ਮਿੱਟੀ ਮੁੱਟੀ ਹੁੰਦੀ ਮਾੜੀ ਮੋਟੀ ਵੀ ਸਾਫ਼ ਹੋ ਜਾਵੇ ਵਿੱਚ।
ਮੈਂ ਫੁੱਫੜ ਜੀ, ਮੈਂ
ਇੱਕ ਦੋ ਵਾਰੀ ਧੋ ਲੈਣੇ।
ਚੱਲ ਠੀਕ ਹੈ ਜੱਗਿਆ, ਤੂੰ ਬਣਾ ਕੇ।
ਜਾ ਜਾ ਜਾ, ਇਹ ਬੰਦ ਕਰ ਦੇ। ਹੁੰਦਾ ਵੀ ਥੋੜ੍ਹਾ ਜਿਹਾ ਪਾਉਣਾ ਇਹਦੇ ਵਿੱਚ ਪਾਣੀ, ਕਿਉਂਕਿ ਬਲੈਂਡ ਹੋ ਜਾਵੇ ਜਿਹੜਾ ਇਹਦਾ ਪੇਸਟ ਬਣਾਉਣਾ ਬਿਲਕੁਲ ਆਪਾਂ ਨੂੰ। ਵੀ ਇਹ ਹੋਣਾ ਬਲੈਂਡ ਤਾਂ ਹੀ ਹੈ ਜੇ ਥੋੜ੍ਹਾ ਬਹੁਤਾ ਪਾਣੀ ਹੋਊਗਾ ਵਿੱਚ। ਲਓ ਬਾਈ, ਜਿਹੜਾ ਪੇਸਟ ਬਣਾਉਣਾ ਤਾਂ ਉਹ ਬਣ ਗਿਆ ਆਪਣਾ ਨਿੰਮ ਦਾ। ਤਾਂ ਇਹ ਪਿੰਪਲ ਬਾਈ ਬਿਮਾਰੀਆਂ ਲਈ ਬਹੁਤ ਵਧੀਆ ਚੀਜ਼ ਹੈ, ਤੁਸੀਂ ਘਰ ਬੈਠੇ ਬਣਾ ਸਕਦੇ ਇਹ ਚੀਜ਼ ਨੂੰ। ਬਾਈ ਇਹ ਪ੍ਰੋਡਕਟ ਹੈ, ਇਹ ਮੰਗਾਇਆ ਆਪਾਂ ਨੂੰ Amazon, Meesho ਤੇ ਆਮ ਨਾਰਮਲੀ ਮਿਲ ਜਾਣਾ। ਜਿਹੜਾ ਆਪਾਂ ਨੂੰ ਚਾਹੀਦਾ, ਜਿਹਦੇ ਵਾਸਤੇ ਸੋਪ ਬਣਨਾ, ਆਪਣਾ ਸਾਬਣ ਬਣਨਾ ਹੈ। ਅਤੇ ਇਹ ਚੀਜ਼ ਮੈਲਟ ਕਰਨੇ ਵਾਸਤੇ ਆਪਾਂ ਨੂੰ ਕੋਈ ਇੱਦਾਂ ਦਾ ਲੈ ਲਿਓ, ਭਾਂਡਾ ਲੈ ਲਿਓ, ਇਹਦੇ ਵਿੱਚ ਪਾਣੀ ਪਾ ਕੇ ਫਿਰ ਪਾਣੀ ਦੇ ਵਿੱਚ ਇਹ ਕੱਟ ਕੇ ਪਾਉਣਾ ਉਹ ਤਾਂ ਹੋਣਾ। ਜੇ ਤੁਸੀਂ ਡਾਇਰੈਕਟ ਗਰਮ ਕਰਿਆ ਤਾਂ ਮੈਲਟ ਨਹੀਂ ਹੋਣਾ, ਇਹ ਬਿਲਕੁਲ ਨੀਚੇ ਲੱਗ ਜਾਣਾ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਪ੍ਰੋਸੈਸ। ਬਾਈ ਲਿਆਂਦਾ ਗਰਮ ਪਾਣੀ, ਆਹ ਦੇਖ ਲਓ, ਇੱਧਰ ਦਿਖਾ ਦੇਗਾ ਵੀ ਇੱਦਾਂ ਦੇ ਇੱਦਾਂ ਰੱਖਣਾ ਇਹ ਇਹਦੇ 'ਚ, ਫਿਰ ਇਹ ਨਾ ਥੱਲੇ ਨਹੀਂ ਲੱਗੂਗਾ ਅਤੇ ਇਹਨੇ ਪਾਣੀ ਨੇ ਗਰਮ ਹੋ ਕੇ ਬਿਲਕੁਲ ਮੈਲਟ ਹੋ ਜਾਣਾ। ਜੇ ਬਾਈ ਚਾਂਸ ਤੁਸੀਂ ਕੋਈ ਹੋਰ ਵੀ ਬਣਾਉਣਾ, 'ਚ ਫਲੇਵਰ ਵੀ ਪੈ ਜਾਂਦੇ ਆ, ਅਲੱਗ ਅਲੱਗ ਸ਼ੇਪਾਂ, ਜਿੱਕਣਾ ਸ਼ੇਪ ਬਣਾਉਣੀ ਹੈ ਸਾਬਣ ਦੀ ਤਾਂ ਉਹ ਵੀ ਬਣ ਜਾਂਦੀ ਹੈ, ਤਾਂ ਔਨਲਾਈਨ ਮਿਲ ਜਾਂਦਾ ਉਹ, ਤੁਸੀਂ ਜਿੱਕਣਾ ਸਰਚ ਕਰ ਲਿਓ। ਬਾਕੀ ਜਿਹੜੇ ਪ੍ਰੋਡਕਟ ਹੈ, ਜੋ ਵੀ ਜਿਹਦੇ ਨਾਲ ਸਾਬਣ ਬਣਦਾ ਉਹ ਮੈਂ ਤੁਹਾਨੂੰ ਪਾ ਦਾਂਗਾ, ਐਂਡ 'ਚ ਦੱਸ ਦਾਂਗਾ। ਬਾਕੀ ਅੱਗੇ ਦੱਸ ਦਾਂਗਾ ਵੀ ਜਿੱਕਣਾ Amazon 'ਤੇ ਮੰਗਵਾਉਣਾ ਤੁਸੀਂ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈ, ਸਸਤੀ ਚੀਜ਼ ਹੈ। ਅਤੇ ਬਿਲਕੁਲ ਮੈਲਟ ਕਰਨੀ ਹੈ, ਬੰਦ ਕਰ ਲਓ ਜੀ। ਇਹ ਬਿਲਕੁਲ ਹੋ ਗਿਆ ਮੈਲਟ।
ਪਾਣੀ ਦੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਨੂੰ ਪਾਉਣਾ ਜੋ ਵੀ ਆਪਾਂ ਨੇ ਬਣਾਇਆ ਜਿਹੜਾ ਪੇਸਟ। ਦਿਖਾ ਦੇ ਆਕਾਸ਼, ਇਹ ਹੋ ਗਿਆ ਲਿਕਵਿਡ ਫਾਰਮ 'ਚ ਬਿਲਕੁਲ। ਇਹਦੇ ਵਿੱਚ ਹੁਣ ਆਪਾਂ ਨੂੰ ਕਿਆ ਕਰਨਾ, ਇੱਕ ਚਾਹ ਪਾਉਣ ਦੀ ਮਦਦ ਨਾਲ ਇਹਨੂੰ ਛਾਣ ਲੈਣਾ ਵਿੱਚ ਵੀ ਦਾਣੇ ਵਗੈਰਾ ਨਾ ਆਵੇ। ਜਿਹੜਾ ਵੀ ਹੋਇਆ ਐਨ ਚੰਗੀ ਤਰ੍ਹਾਂ ਕਲੀਅਰ ਨਿਕਲ ਜਾਣਾ ਤੁਹਾਡਾ, ਜਿੰਨਾ ਵੀ ਤੁਹਾਨੂੰ ਚਾਹੀਦਾ, ਜਿਹੜੀ ਕਿਸੇ ਸ਼ੇਪ ਦਾ ਚਾਹੀਦਾ ਹੈ। ਫਿਰ ਉੱਦਾਂ ਦੀ ਸ਼ੇਪਾਂ ਔਨਲਾਈਨ ਮਿਲ ਵੀ ਜਾਂਦੀਆਂ, ਇਹ ਔਨਲਾਈਨ ਆ ਜਾਂਦੀਆਂ ਜਿੱਦਾਂ ਦੀ ਸ਼ੇਪ ਦਾ ਚਾਹੀਦਾ। ਇਹਨੂੰ ਕਰ ਦਿਓ ਮਿਕਸ, ਦਿਖਾ ਦੇ ਆਕਾਸ਼, ਮਿਕਸ ਕਰ ਦਿਓ ਬਿਲਕੁਲ ਤੇ ਇਹਨੂੰ ਰੈਸਟ ਲਈ ਛੱਡ ਦਿਓ ਜਦ ਤੱਕ ਇਹਨੂੰ ਬਿਲਕੁਲ ਠੰਡਾ ਨਹੀਂ ਹੁੰਦਾ ਇਹ। ਹੋ ਗਿਆ?
ਹਾਂਜੀ।
ਆ ਲਓ ਬਈ, ਬਣਾਉਣ ਦੀ ਕਰੀ ਕੋਸ਼ਿਸ਼ ਆਪਾਂ ਨੇ, ਦਿਖਾ ਤਾ ਗਾਇਸ, ਹੋ ਗਿਆ ਐਨ ਸੈੱਟ ਹੋ ਗਿਆ ਇਹ ਬਿਲਕੁਲ। ਲਓ ਬਈ, ਇਹ ਨਿਕਲਿਆ ਆ ਪੂਰਾ। ਵੈਸੇ ਤਾਂ ਜਿੱਦਾਂ ਦੀ ਵੀ ਸ਼ੇਪ ਚਾਹੀਦੀ ਉੱਦਾਂ ਦੀ ਮਿਲ ਸਕਦੀ ਹੈ। ਬਾਕੀ ਆਪਾਂ ਟਰਾਈ ਕਰ ਲੈਂਦੇ ਇਹਦੇ। ਆ ਲੈ ਪੀਸ ਕੱਟ ਕੇ ਰੱਖ ਲਿਓ ਇਹਦੇ। ਲਓ ਜੀ ਬਾਈ, ਇੱਦਾਂ ਪੀਸ ਕੱਟ ਕੇ ਰੱਖ ਲਓ ਕੱਲਾ ਕੱਲਾ, ਕਿਤੇ ਬਾਹਰ ਜਾਣਾ, ਟਰੈਵਲ ਕਰਨਾ ਕਿਸੇ ਨੇ, ਅੰਮ੍ਰਿਤ ਕੰਮ ਆ ਸਕਦੇ ਫਿਰ, ਹੈ ਨਾ?
ਵਧੀਆ ਚੀਜ਼ ਹੈ।
ਵਧੀਆ ਚੀਜ਼ ਹੈ, ਔਰਗੈਨਿਕ, ਨਾ ਕੋਈ ਮਿਲਾਵਟ ਨਾ ਕੁਛ। ਜੇ ਫਲੇਵਰ ਪਾਉਣਾ ਤਾਂ ਪਾ ਸਕਦਾ ਬੰਦਾ, ਉਹ ਵੀ ਫਲੇਵਰ ਹੀ ਪਾਉਂਦੇ ਆ, ਉਹ ਵੀ ਔਨਲਾਈਨ ਮਿਲ ਜਾਂਦੇ। ਜਿਹਦੀ ਸ਼ੇਪਾਂ ਆਉਂਦੀਆਂ ਉਹ ਵੀ ਮਿਲ ਜਾਂਦੀਆਂ ਇਹਨਾਂ ਦੀਆਂ ਪੂਰੀਆਂ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਅਸੀਂ ਹੋਰ ਅੱਗੇ ਵੀਡੀਓ ਬਣਾ ਸਕੀਏ, ਕੁਛ ਨਵਾਂ ਲੈ ਕੇ ਆਈਏ ਤੁਹਾਡੇ ਵਾਸਤੇ। ਕਰਕੇ ਦੇਖੀਏ ਇਹਨੂੰ ਟਰਾਈ ਹੁਣ। ਲੈ ਬਾਈ, ਹੱਥ ਮੇਰੇ ਮਾੜੇ ਜ਼ਿਆਦਾ ਗੰਦੇ ਦੇ, ਜਿਹਦੇ ਕਰਕੇ ਝੱਗ ਘੱਟ ਹੋਈ ਹੈ। ਪਰ ਚੀਜ਼ ਤਾਂ ਵਧੀਆ ਹੈ, ਮਤਲਬ ਘਰ ਘਰ ਬਣਾਉਣ ਵਾਲੀ ਚੀਜ਼ ਹੈ। ਦੇਖ ਲਓ, ਫ੍ਰੀ 'ਚ ਸਰ ਜੇ ਕਰਨਾ ਤੁਹਾਡਾ, ਹੋਰ ਕਿਆ। ਇਹ ਫਿਣਸੀਆਂ ਫੁਣਸੀਆਂ ਤੇ ਵਧੀਆ ਚੀਜ਼ ਹੈ।
ਨਹੀਂ, ਸਹੀ ਹੈ।
ਹਾਂ ਹਾਂ, ਨਿੰਮ ਵਾਲਾ। ਇਹ ਥੋੜ੍ਹਾ ਠੋਸ ਕਰਨਾ ਪੈਣਾ ਵੀ ਸਟੇ ਮਾੜਾ ਜ਼ਿਆਦਾ ਟਾਈਮ ਰੱਖਣਾ ਪੈਣਾ। ਆਪਾਂ ਰੱਖਿਆ 10 ਕੁ ਮਿੰਟ ਹੈ, ਕਮ ਸੇ ਕਮ ਅੱਧਾ ਘੰਟਾ ਰੱਖਣਾ ਪੈਣਾ ਇਹ। ਚੱਲ ਬਸ ਕਰ ਦੇ।